ਜੀ ਆਪਾਂ ਨਿਤਨੇਮ ਬਾਣੀ ਸ੍ਰੀ ਅਨੰਦੁ ਸਾਹਿਬ ਦੀ ਸੰਥਿਆ ਲੜੀਵਾਰ ਕਰ ਰਹੇ ਹਾਂ ਤੇ 10 ਪੌੜੀਆਂ ਦੀ ਆਪਾਂ ਸੰਥਿਆ ਸਰਵਣ ਕਰ ਲਈ ਸੀ। ਅੱਗੇ ਸ਼ੁਰੂ ਹੁੰਦੇ ਏ ਮਨ ਪਿਆਰਿਆ, ਏ ਮਨ ਪਿਆਰਿਆ, ਪਿਆਰਿਆ ਤੇ ਵਿਸਰਾਮ ਹੈ। ਤੂੰ ਸਦਾ ਸੱਚ ਸਮਾਲੇ, ਤੂੰ ਟਿੱਪੀ ਤੋਂ ਰਹਿਤ ਹੈ, ਤੂੰ ਪੜ੍ਹਨਾ, ਤੂੰ ਸਦਾ ਸੱਚ ਸਮਾਲੇ। ਇਹੋ ਕੁਟੰਬ ਤੂੰ ਜੇ ਦੇਖਦਾ, ਇਹੋ ਹਾਹੇ ਨੂੰ ਔਂਕੜ ਲੱਗਾ ਉਚਾਰਨ ਹੋਵੇਗਾ। ਇਹੋ ਕੁਟੰਬ ਤੂੰ ਜੇ ਦੇਖਦਾ, ਚੱਲੈ ਨਾਹੀ ਤੇਰੇ ਨਾਲੇ। ਤੇਰੇ ਦੋ ਦਲਾਵਾਂ ਲੱਗੀਆਂ, ਧਿਆਨ ਰੱਖਣਾ, ਤੇਰੇ ਨਾਲੇ ਸਾਥ ਤੇਰੇ ਚੱਲੈ ਨਾਹੀ, ਨਾਹੀ ਤੇ ਵਿਸਰਾਮ ਹੈ, ਚੱਲੈ ਦਲਾਵਾਂ ਲੱਗੀਆਂ, ਧਿਆਨ ਰੱਖਣਾ। ਤਿਸ ਨਾਲ ਕਿਉ ਚਿੱਤ ਲਾਈਐ, ਕਿਉ ਊੜੇ ਔਂਕੜ, ਕਿਉ ਚਿੱਤ ਲਾਈਐ, ਐਸਾ ਕੰਮ ਮੂਲੇ ਨਾ ਕੀਚੈ, ਕੀਚੈ ਤੇ ਵਿਸਰਾਮ ਹੈ। ਇਹਨੂੰ ਕੱਸ ਕੇ ਨਹੀਂ ਬੋਲਣਾ, ਮੂਲੇ ਨਹੀਂ ਪੜ੍ਹਨਾ, ਇਹ ਪੋਲਾ ਸ਼ਬਦ ਬੋਲਣਾ ਹੈ, ਮੂਲੇ। ਐਸਾ ਕੰਮ ਮੂਲੇ ਨਾ ਕੀਚੈ, ਜਿਤ ਅੰਤ ਪਛੋਤਾਈਐ। ਪਛਤਾਈਐ ਨਹੀਂ ਪੜ੍ਹਨਾ, ਪਛੋਤਾਈਐ, ਘੋੜਾ ਲੱਗਾ, ਧਿਆਨ ਰੱਖਣਾ, ਪਛੋਤਾਈਐ। ਸਤਿਗੁਰੂ ਕਾ ਉਪਦੇਸ਼ ਸੁਣ ਤੂੰ, ਤੂੰ ਤੇ ਵਿਸਰਾਮ ਹੈ, ਟਿੱਪੀ ਤੋਂ ਰਹਿਤ ਹੈ, ਤੂੰ ਇਸ ਤਰ੍ਹਾਂ ਉਚਾਰਨ ਕਰਨਾ ਹੈ। ਸਤਿਗੁਰੂ ਕਾ ਉਪਦੇਸ਼ ਸੁਣ ਤੂੰ, ਹੋਵੈ ਤੇਰੇ ਨਾਲੇ, ਹੋਵੈ ਇੱਥੇ ਵੀ ਦਲਾਵਾਂ, ਤੇਰੇ ਉੱਥੇ ਵੀ ਦਲਾਵਾਂ, ਧਿਆਨ ਰੱਖਣਾ। ਹੋਵੈ ਤੇਰੇ ਨਾਲੇ, ਕਹੈ ਨਾਨਕ ਮਨ ਪਿਆਰੇ, ਪਿਆਰੇ ਤੇ ਵਿਸਰਾਮ ਹੈ, ਤੂੰ ਸਦਾ ਸੱਚ ਸਮਾਲੇ। ਅਗਮ ਅਗੋਚਰਾ, ਅਗੋਚਰਾ ਤੇ ਵਿਸਰਾਮ ਹੈ, ਧਿਆਨ ਰੱਖਣਾ, ਐੜੇ ਦੀ ਆਵਾਜ਼ ਉਚਾਰਨ ਹੋਵੇ। ਅਗਮ ਅਗੋਚਰਾ, ਇਹਨੂੰ ਅਗੰਮ ਨਹੀਂ ਪੜ੍ਹਨਾ, ਅਗਮ, ਇਹ ਕਿਉਂਕਿ ਇੱਥੇ ਟਿੱਪੀ ਨਹੀਂ ਹੈਗੀ, ਜੇ ਟਿੱਪੀ ਹੁੰਦੀ ਫਿਰ ਅਗੰਮ ਬਣਨਾ ਸੀ। ਟਿੱਪੀ ਤੋਂ ਰਹਿਤ ਹੈ ਅਗਮ ਅਗੋਚਰਾ, ਤੇਰਾ ਅੰਤ ਨਾ ਪਾਇਆ, ਅੰਤੋ ਨਾ ਪਾਇਆ ਕਿਨੈ ਤੇਰਾ, ਕਿਨੈ, ਕਿਨੇ ਨਹੀਂ ਪੜ੍ਹਨਾ, ਕਿਨੈ ਪੜ੍ਹਨਾ, ਦਲਾਵਾਂ ਲਾ ਕੇ, ਕਿਨੈ ਤੇਰਾ, ਤੇਰਾ ਤੇ ਵਿਸਰਾਮ ਹੈ। ਆਪਣਾ ਆਪ ਤੂੰ ਜਾਣਹੀ, ਆਪਣਾ ਆਪ ਤੂੰ ਜਾਣਹੀ, ਜਾਣ ਹੀ, ਇਸ ਤਰ੍ਹਾਂ ਪੜ੍ਹਨਾ, ਜਾਣ ਹੀ, ਹਾਹੇ ਲਾਂ ਲਾ ਕੇ ਉਚਾਰਨ ਹੋਣਾ ਹੈ, ਜਾਣ ਹੀ। ਜੀਅ ਜੰਤ ਸਭ ਖੇਲ ਤੇਰਾ, ਤੇਰਾ ਤੇ ਵਿਸਰਾਮ ਹੈ। ਕਿਆ ਕੋ ਆਖ ਵਖਾਣੈ, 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 ਇਸ ਤਰ੍ਹਾਂ ਪੜ੍ਹਨਾ, ਈੜੀ ਨਾ ਲੱਗੀ ਏ, ਧਿਆਨ ਰੱਖਣਾ। ਅੱਖ ਹੈ ਤਾਂ ਵੇਖ ਹੈ ਸਭ ਤੂੰ ਹੈ, ਟਿੱਪੀ ਤੋਂ ਰਹਿਤ ਹੈ, ਤੂੰ ਹੈ, ਤੂੰ ਹੈ ਨਹੀਂ ਪੜ੍ਹਨਾ, ਤੂੰ ਹੈ। ਜਿਨ ਜਗਤ ਉਪਾਇਆ, ਉਪਾਇਆ, ਕਹੈ ਨਾਨਕ ਤੂੰ ਸਦਾ ਅਗੰਮ ਹੈ। ਇੱਥੇ ਹੁਣ ਟਿੱਪੀ ਲੱਗੀ, ਇਹ ਅਗੰਮ ਪੜ੍ਹਨਾ, ਪਿੱਛੇ ਅਗਮ ਸੀ, ਇਹਨੂੰ ਅਗੰਮ ਪੜ੍ਹਨਾ, ਅਗੰਮ ਹੈ, ਹੈ ਤੇ ਵਿਸਰਾਮ ਹੈ। ਤੇਰਾ ਅੰਤ ਨਾ ਪਾਇਆ।
ਸੁਰ ਨਰ ਮੁਨ ਜਨ ਅੰਮ੍ਰਿਤ ਖੋਜਦੇ, ਖੋਜਦੇ ਤੇ ਵਿਸਰਾਮ ਲਾਉਣਾ ਹੈ। ਸੁਰ ਨਰ, ਇਹ ਵੱਖਰੇ ਵੱਖਰੇ ਪਾਠ ਨੇ। ਸੁਰ ਨਰ ਮੁਨ ਜਨ ਅੰਮ੍ਰਿਤ ਖੋਜਦੇ, ਸੋ ਅੰਮ੍ਰਿਤ ਗੁਰ ਤੇ ਪਾਇਆ, ਅੰਮ੍ਰਿਤ ਗੁਰ ਤੇ ਪਾਇਆ, ਪਾਇਆ ਅੰਮ੍ਰਿਤ ਗੁਰ ਕਿਰਪਾ ਕੀਨੀ। ਇੱਥੇ ਵਿਸਰਾਮ ਹੈ। ਸੱਚਾ ਮਨ ਵਸਾਇਆ, ਜੀਅ ਜੰਤ ਸਭ ਤੁਧ ਉਪਾਏ, ਉਪਾਏ ਤੇ ਵਿਸਰਾਮ ਹੈ। ਇੱਕ ਵੇਖ ਪਰਸਣ ਆਇਆ, ਪਰਸਣ ਨਾਣੇ ਦੀ ਆਵਾਜ਼ ਉਚਾਰਨ ਹੋਵੇ, ਪਰਸਣ ਆਇਆ, ਲਬ ਲੋਭ ਹੰਕਾਰ ਚੂਕਾ, ਚੂਕਾ ਤੇ ਵਿਸਰਾਮ ਹੈ। ਇੱਕ ਚੱਚੇ ਦੇ ਥੱਲੇ ਦਲੈਂਕੜਾ ਲੱਗੀ ਹੈ, ਇਹ ਧਿਆਨ ਰੱਖਣਾ ਕਿ ਔਂਕੜ ਲਾ ਕੇ ਉਚਾਰਨਾ ਹੋਵੇ, ਚੁੱਕਾ ਨਹੀਂ ਕਹਿਣਾ, ਚੂਕਾ, ਦਲੈਂਕੜਾਂ ਦੀ ਆਵਾਜ਼ ਉਚਾਰਨ ਹੋਵੇ। ਲਬ ਲਬ ਲੋਭ ਹੰਕਾਰ ਚੂਕਾ, ਚੂਕਾ ਤੇ ਵਿਸਰਾਮ ਹੈ। ਸਤਿਗੁਰੂ ਭਲਾ ਭਾਇਆ, ਭਲਾ ਭਾਇਆ, ਭੱਲਾ ਨਹੀਂ ਕਹਿਣਾ, ਨੂੰ ਬੋਲਣਾ ਭਲਾ, ਭਲਾ ਭਾਇਆ, ਕਹੈ ਨਾਨਕ ਜਿਸਨੂੰ ਆਪ ਤੁਠਾ, ਤੁਠਾ ਤੇ ਵਿਸਰਾਮ ਹੈ। ਤਿਨ ਅੰਮ੍ਰਿਤ ਗੁਰ ਤੇ ਪਾਇਆ, ਅੰਮ੍ਰਿਤ ਗੁਰ ਤੇ ਪਾਇਆ। ਭਗਤਾ ਕੀ ਚਾਲ, ਚਾਲ ਤੇ ਵਿਸਰਾਮ ਹੈ। ਇੱਥੇ ਕਈ ਸੰਗਤਾਂ ਨੇ ਬਿੰਦੀ ਲਾ ਕੇ ਉਚਾਰਨ ਕਰ ਜਾਂਦੀ ਹੈ। ਭਗਤਾਂ, ਭਗਤਾਂ ਬਿੰਦੀ ਲਾ ਕੇ ਉਚਾਰਨ ਨਹੀਂ ਕਰਨਾ, ਬਿੰਦੀ ਤੋਂ ਰਹਿਤ ਪੜ੍ਹਨਾ। ਭਗਤਾ, ਭਗਤਾ ਕੀ ਚਾਲ ਨਿਰਾਲੀ, ਨਿਰਾਲੀ ਬਾਅਦ ਚ ਪੜ੍ਹਨਾ ਹੈ, ਚਾਲ ਤੇ ਵਿਸਰਾਮ ਹੈ। ਚਾਲਾ ਨਿਰਾਲੀ ਭਗਤਾਹ ਕੇਰੀ, ਕੇਰੀ ਤੇ ਵਿਸਰਾਮ ਹੈ। ਤੱਤਾ ਜਿਹੜਾ ਹੈ, ਤੱਤੇ ਨੂੰ ਕੰਨਾ ਲੱਗਾ ਹੈ, ਇਹ ਕੰਨਾ ਲੰਮਾ ਕਰਕੇ ਹਾਹਾ ਮੁਕਤਾ, ਇਸ ਤਰ੍ਹਾਂ ਉਚਾਰਨ ਕਰਨਾ ਹੈ। ਭਗਤਾਹ, ਭਗਤਾਹ ਕੇਰੀ ਬਿਖਮ ਮਾਰਗ ਚੱਲਣਾ, ਚੱਲਣਾ ਨਾਣੇ ਦੀ ਆਵਾਜ਼, ਚੱਲਣਾ, ਲਬ ਲੋਭ ਅਹੰਕਾਰ ਤਜ ਤ੍ਰਿਸ਼ਨਾ, ਤ੍ਰਿਸ਼ਨਾ ਤੇ ਵਿਸਰਾਮ ਹੈ। ਬਹੁਤ ਨਾਹੀ ਬੋਲਣਾ, ਖੰਨੇਹੋ ਤਿੱਖੀ ਵਾਲਹੁ ਨਿੱਕੀ, ਖੰਨੇਹੋ ਖੱਖੇ ਟਿੱਪੀ ਆ, ਨੰਨੇ ਸਿਹਾਰੀ ਆ, ਐੜਾ ਤੇ ਹਾਹੇ ਔਂਕੜਾ, ਖੰਨੇਹੋ ਤਿੱਖੀ ਵਾਲਹੁ ਨਿੱਕੀ, ਇਹਨੂੰ ਵਾਲੋਹ ਨਹੀਂ ਪੜ੍ਹਨਾ, ਵਾਲਹੁ, ਵਾਲਹੁ ਨਿੱਕੀ ਏਤ ਮਾਰਗ ਜਾਣਾ। ਗੁਰ ਪ੍ਰਸਾਦੀ ਜਿਨੀ ਆਪ ਤਜਿਆ, ਤਜਿਆ ਤੇ ਵਿਸਰਾਮ ਹੈ। ਜਿੰਨੀ ਭਾਰਾ ਬੋਲਣਾ ਇੱਥੇ, ਨੰਨੇ ਦੇ ਪੈਰ ਵਿੱਚ ਹਲੰਤ ਲੱਗੀ ਏ। ਗੁਰ ਪ੍ਰਸਾਦੀ ਜਿਨੀ ਆਪ ਤਜਿਆ, ਹਰ ਵਾਸਨਾ ਸਮਾਣੀ, ਕਹੈ ਨਾਨਕ ਚਾਲ ਭਗਤਾ, ਭਗਤਾ ਤੇ ਵਿਸਰਾਮ ਹੈ। ਜੁਗਹੁ ਜੁਗ ਨਿਰਾਲੀ।
ਜਿਉ ਤੂੰ ਚਲਾਏ ਤਿਵ ਚੱਲਹਿ ਸੁਆਮੀ, ਸੁਆਮੀ ਤੇ ਵਿਸਰਾਮ ਹੈ। ਜਿਉ ਜਿੱਜੇ ਸਿਆਰੀ ਊੜੇ ਔਂਕੜ, ਧਿਆਨ ਰੱਖਣਾ। ਜਿਉ ਤੂੰ, ਤੂੰ ਟਿੱਪੀ ਤੁਰੈ ਤੇ ਪਿੱਛੇ ਆਪਾਂ ਕਈ ਵਾਰ ਪੜ੍ਹ ਕੇ ਆਏ ਆ। ਤੂੰ ਚਲਾਏ, ਚੱਚਾ ਲੱਲੇ ਕੰਨਾ ਈੜੀ ਸਿਆਰੀ ਤੇ ਹਾਹੇ ਸਿਆਰੀ, ਇਹ ਜਿਹੜੀਆਂ ਸਿਆਰੀਆਂ ਲੱਗੀਆਂ ਉਚਾਰਨ ਹੋਣਗੀਆਂ। ਚਲਾਏ, ਚਲਾਏ ਇਸ ਤਰ੍ਹਾਂ ਉਚਾਰਨ ਕਰਨਾ ਹੈ। ਕਈ ਸੰਗਤਾਂ ਚਲਾਏ ਪੜ੍ਹ ਜਾਂਦੀਆਂ, ਚਲਾਏ ਚਲਾਏ ਨਹੀਂ ਪੜ੍ਹਨਾ, ਹਾਹੇ ਦੀ ਆਵਾਜ਼ ਉਚਾਰਨ ਹੋਵੇਗੀ। ਚਲਾਏ ਤਿਵ ਚੱਲਹਿ ਸੁਆਮੀ, ਸੁਆਮੀ ਤੇ ਵਿਸਰਾਮ ਹੈ। ਹੋਰ ਕਿਆ ਜਾਣਾ ਗੁਣ ਤੇਰੇ, ਜਿਵ ਤੂੰ ਚਲਾਏ, ਚਲਾਏ ਇਸ ਤਰ੍ਹਾਂ ਪੜ੍ਹਨਾ। ਇੱਥੇ ਜਮਕੀ ਤਿਵੈ ਚੱਲਹਿ, ਤਿਵੇ ਨਹੀਂ ਪੜ੍ਹਨਾ ਇਹਨੂੰ, ਇੱਥੇ ਦਲਾਵਾਂ ਲੱਗੀਆਂ ਵਾਵੇ ਦੇ। ਤਿਵੈ, ਤਿਵੈ ਚੱਲਹਿ, ਚੱਲਹਿ ਤੇ ਵਿਸਰਾਮ ਹੈ। ਜਿਨ੍ਹਾਂ ਮਾਰਗ ਪਾਵਹਿ, ਪਾਵਹਿ ਹਾਹੇ ਲਾ। ਕਰ ਕਿਰਪਾ ਜਿਨ ਨਾਮ ਲਾਏ, ਲਾਏ, ਇੱਥੇ ਵੀ ਲੱਲੇ ਕੰਨਾ ਈੜੀ ਸਿਆਰੀ ਹਾਹੇ ਸਿਆਰੀ, ਤੇ ਇਹ ਉਚਾਰਨ ਹੋਣਗੀਆਂ ਜਿੰਨੀਆਂ ਸਿਆਰੀਆਂ ਲੱਗੀਆਂ। ਲਾਏ ਸੇ ਹਰ ਹਰ ਸਦਾ ਧਿਆਵਹਿ, ਧਿਆਵਹਿ ਇੱਥੇ ਵਾਵਾ ਹੈ, ਇਹ ਧਿਆਨ ਰੱਖਣਾ, ਧਿਆਵਹਿ। ਜਿਸਨੂੰ ਕਥਾ ਸੁਣਾਏ ਆਪਣੀ, ਆਪਣੀ ਤੇ ਵਿਸਰਾਮ ਹੈ, ਸੁਣਾਏ ਇਹ ਵੀ ਉਸੇ ਤਰ੍ਹਾਂ ਉਚਾਰਨ ਕਰਨਾ, ਸੱਸੇ ਔਂਕੜ ਨਾਣੇ ਕੰਨਾ ਈੜੀ ਸਿਆਰੀ ਹਾਹੇ ਸਿਆਰੀ, ਸੁਣਾਏ ਆਪਣੀ। ਸੇ ਗੁਰਦੁਆਰੈ ਸੁਖ ਪਾਵਹਿ, ਸੇ ਸੱਸੇ ਸਿਆਰੀ ਹੈ, ਸੇ ਗੁਰਦੁਆਰੈ। ਇੱਥੇ ਧਿਆਨ ਰੱਖਣਾ, ਇੱਕ ਤਾਂ ਰਾਰੇ ਨੂੰ ਦੋ ਦਲਾਵਾਂ ਲੱਗੀਆਂ ਤੇ ਕਈ ਸੰਗਤਾਂ ਪੜ੍ਹ ਜਾਂਦੀਆਂ ਗੁਰਦੁਆਰਾ, ਬਾਰਾ ਬਾਵੇ, ਇੱਥੇ ਐੜੇ ਦੀ ਥਾਂ ਤੇ ਵਾਵਾ ਲਾ ਜਾਂਦੀ ਹੈ ਗੁਰਦੁਆਰਾ। ਇਹ ਧਿਆਨ ਰੱਖਣਾ, ਇੱਥੇ ਐੜਾ ਲੱਗਾ ਹੈ, ਆਰਾ ਬੋਲਣਾ, ਆਰਾ ਕਿ ਐੜੇ ਦੀ ਆਵਾਜ਼ ਉਚਾਰਨ ਹੋਵੇ। ਗੁਰਦੁਆਰੈ, ਗੁਰਦੁਆਰੈ ਆਰੈ ਐੜੇ ਕਰਨਾ, ਵਾਵੇ ਦੀ ਆਵਾਜ਼ ਉਚਾਰਨ ਹੋਵੇ। ਜਿਸ ਨੂੰ ਕਥਾ ਸੁਣਾਏ ਆਪਣੀ, ਸੇ ਗੁਰਦੁਆਰੈ ਸੁਖ ਪਾਵਹਿ। ਕਹੈ ਨਾਨਕ ਸੱਚੇ ਸਾਹਿਬ, ਸਾਹਿਬ ਤੇ ਵਿਸਰਾਮ ਹੈ। ਇਹਨੂੰ ਸਾਹਿਬ ਨਹੀਂ ਪੜ੍ਹਨਾ, ਸਾਹਿਬ ਕੰਨਾ ਲਾ ਕੇ, ਕੰਨਾ ਲੱਗਾ ਉਚਾਰਨ ਕਰਨਾ ਸਾਹਿਬ। ਜੋ ਭਾਵੈ ਤਿਵੈ ਚਲਾਵਹਿ, ਤਿਵੈ ਦਲਾਵਾਂ ਲੱਗੀਆਂ ਧਿਆਨ ਰੱਖਣਾ, ਤਿਵੈ ਚਲਾਵਹਿ, ਜੋ ਭਾਵੈ ਤਿਵੈ ਚਲਾਵਹਿ। ਸੋ ਸੰਗਤ ਜੀ ਆਪਣੀਆਂ 15 ਪੌੜੀਆਂ ਆਨੰਦ ਸਾਹਿਬ ਦੀਆਂ ਚੁੱਕੀਆਂ ਨੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।